ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਸਿਟੀ ਬਰਨਾਲਾ ਨਿਊਜ਼। ਅੱਜ ਅਸੀਂ ਬਠਿੰਡਾ ਦੇ ਵਿੱਚ ਪਹੁੰਚੇ ਹਾਂ ਸ਼ਾਰਦਾ ਆਯੁਰਵੈਦਿਕ ਹਸਪੀਟਲ ਦੇ ਵਿੱਚ। ਗੱਲਬਾਤ ਕਰਾਂਗੇ ਡਾਕਟਰ ਜੀ ਨਾਲ ਕਿ ਕਿਸ ਤਰ੍ਹਾਂ ਦੀ ਆਯੁਰਵੈਦਿਕ ਦਵਾਈਆਂ ਹੁੰਦੀਆਂ ਨੇ ਤੇ ਅੰਗਰੇਜ਼ੀ ਅਤੇ ਆਯੁਰਵੈਦਿਕ 'ਚ ਕਿੰਨਾ ਕੁ ਫਰਕ ਹੁੰਦਾ। ਮੈਮ, ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ, ਮਾਈਸੈਲਫ ਡਾਕਟਰ ਪ੍ਰੀਤੀ, ਸੀਨੀਅਰ ਕੰਸਲਟੈਂਟ, ਡਾਕਟਰ ਸ਼ਾਰਦਾ ਆਯੁਰਵੇਦਾ। ਦੇਖੀਏ, ਜਿਹੜੀ ਸਾਡੇ ਕੋਲ ਮੈਡੀਸਿਨਸ ਹੁੰਦੀਆਂ ਨੇ, ਅਸੀਂ ਜਿਹੜੀ ਵੀ ਮੈਡੀਸਨ ਦਿੰਦੇ ਹਾਂ, ਸਾਡੇ ਕੋਲ ਕਿਸੇ ਵੀ ਤਰ੍ਹਾਂ ਦੀ ਐਲੋਪੈਥੀ ਮੈਡੀਸਨ ਨਹੀਂ ਹੁੰਦੀ, ਕਿਉਂਕਿ ਅਗਰ ਤੁਸੀਂ ਬਾਹਰ ਪਤਾ ਕਰੋ, ਅਗਰ ਤੁਸੀਂ ਡਿਫਰੈਂਸ ਦੀ ਗੱਲ ਕਰ ਰਹੇ ਹੋ, ਜਿਹੜੀ ਐਲੋਪੈਥੀ ਮੈਡੀਸਨ ਉਹਨਾਂ ਵਿੱਚ ਤੁਹਾਨੂੰ ਪੇਨ ਕਿਲਰ ਦੇਣਗੇ, ਸਟੀਰੋਇਡ ਵੀ ਦਿੰਦੇ ਆ। ਬਹੁਤ ਜ਼ਿਆਦਾ ਇੱਦਾਂ ਦੇ ਪੇਸ਼ੈਂਟਸ ਜਿਹੜੇ ਖਾ ਕੇ ਆਪਣੀ ਕਿਡਨੀ ਡੈਮੇਜ ਕਰ ਲੈਂਦੇ ਆ, ਲੀਵਰ ਡੈਮੇਜ ਹੋ ਜਾਂਦਾ। ਲੇਕਿਨ ਜਿਹੜੀ ਆਪਣੀ ਮੈਡੀਸਨ ਹੈ ਨਾ, ਆਪਾਂ ਖੁਦ ਮੈਡੀਸਨ ਨੂੰ ਜਦ ਉਹ ਬਣਵਾਉਂਦੇ ਹਾਂ, ਉਹਦੇ ਵਿੱਚ ਕੀ ਹੁੰਦਾ, ਜਿਹੜੀ ਬਾਡੀ ਦੀ ਇਨਫਲਾਮੇਸ਼ਨ ਹੈ, ਅੰਦਰ ਦੀ ਗੰਦਗੀ ਹੈ, ਡਿਟੋਕਸੀਫਾਈ ਕਰਨ ਲਈ ਦਿੰਦੇ ਹਾਂ। ਆਪਣੇ ਕੋਲੇ ਕੋਈ ਪੇਨ ਕਿਲਰ ਨਹੀਂ ਹੁੰਦਾ। ਆਪਾਂ ਬਿਲਕੁਲ ਅੰਦਰ ਡੀਪ ਰੂਟ ਤੋਂ ਜਾ ਕੇ ਪੇਸ਼ੈਂਟ ਨੂੰ ਠੀਕ ਕਰਦੇ ਹਾਂ ਨੈਚੁਰਲ ਤਰੀਕੇ ਨਾਲ।
ਮੈਮ, ਦੇਖਿਆ ਜਾਵੇ ਅੰਗਰੇਜ਼ੀ ਦਵਾਈ ਬੰਦਾ ਇੱਕ ਵਾਰੀ ਤਾਂ ਲੈ ਲੈਂਦਾ, ਬਾਅਦ ਦੇ ਵਿੱਚ ਉਹਨੂੰ ਦਿੱਕਤਾਂ ਆਉਣ ਲੱਗ ਜਾਂਦੀਆਂ ਨੇ। ਇੱਕ ਵਾਰੀ ਅਸਰ ਕਰਦੀ ਆ, ਉਸ ਤੋਂ ਬਾਅਦ ਅਸਰ ਕਰਨਾ, ਕਹਿਣ ਦਾ ਮਤਲਬ ਜੇ ਬੰਦਾ ਲਗਾਤਾਰ ਲਈ ਜਾਂਦਾ, ਕੰਮ ਕਰਨੋਂ ਹਟ ਜਾਂਦੀ ਹੈ।
ਬਿਲਕੁਲ। ਤੁਸੀਂ ਅਗਰ ਲੰਬੇ ਟਾਈਮ ਤੋਂ ਸਟੀਰੋਇਡ ਲੈ ਰਹੇ ਹੋ ਨਾ, ਤਾਂ ਤੁਸੀਂ ਚਾਹੇ ਕਿੰਨੇ ਮਰਜ਼ੀ ਐਮਜੀ ਤੇ ਮੈਡੀਸਨ ਲੈ ਰਹੇ ਹੋ, ਲੇਕਿਨ ਉਹ ਬਿਲਕੁਲ ਅਸਰ ਨਹੀਂ ਕਰੂਗਾ, ਕਿਉਂਕਿ ਤੁਹਾਡੀ ਬਾਡੀ ਜੋ ਹੈ ਉਸ ਨੂੰ ਯੂਜ਼ ਟੂ ਹੋ ਜਾਂਦੀ ਹੈ, ਤੁਹਾਡੇ ਬਾਡੀ ਦੇ ਵਿੱਚ ਉਹ ਚੀਜ਼ ਨਹੀਂ ਇਨਫਲਾਮੇਟ ਹੁੰਦੀ। ਲੇਕਿਨ ਜਿਹੜੀ ਆਪਾਂ ਮੈਡੀਸਨ ਦੇ ਰਹੇ ਹਾਂ, ਆਪਾਂ ਮਤਲਬ ਪੇਸ਼ੈਂਟ ਨੂੰ ਚੰਗੀ ਤਰ੍ਹਾਂ ਡਾਇਗਨੋਜ਼ ਬਣਾ ਕੇ, ਉਹਦਾ ਰੂਟ ਕਾਜ਼ ਕੀ ਹੈ ਉਹ ਦੇਖ ਕੇ ਆਪਾਂ ਨਰਿਸ਼ਮੈਂਟ ਕਰਦੇ ਹਾਂ ਬਾਡੀ ਦੀ। ਆਪਣੇ ਕੋਲੇ ਜਿਹੜੀ ਵੀ ਮੈਡੀਸਿਨਸ ਹੈ ਨਾ, ਸਾਰੀਆਂ ਨੈਚੁਰਲ ਨੇ, ਜਿਵੇਂ ਕਿ ਪਿਪਲੀ ਦੇ ਦਿੰਦੇ ਹਾਂ ਆਪਾਂ, ਸੁੰਢ ਦੇ ਦਿੰਦੇ ਹਾਂ, ਸਾਰੀ ਜਿਹੜੀ ਹੋਮ ਰੈਮੀਡੀਜ਼ ਆਪਾਂ ਬਣਾਉਂਦੇ ਹਾਂ, ਆਪਣੀ ਮੈਡੀਸਨ ਦੇ ਵਿੱਚ ਸਭ ਕੁਝ ਇੱਦਾਂ ਦਾ ਪਾਇਆ ਹੁੰਦਾ, ਲੇਕਿਨ ਪੇਸ਼ੈਂਟ ਨੂੰ ਬਿਲਕੁਲ ਵੀ ਇੱਦਾਂ ਦਾ ਨਹੀਂ ਪਤਾ ਲੱਗਦਾ ਵੀ ਉਹ ਕੋਈ ਮੈਡੀਸਨ ਖਾ ਰਿਹਾ ਜਾਂ ਕੋਈ ਉਹਦੇ ਨਾਲ ਪੇਸ਼ੈਂਟ ਨੂੰ ਕੋਈ ਪੇਟ ਦੀ ਪ੍ਰੋਬਲਮ ਹੈ, ਲੀਵਰ ਦੀ ਮੈਡੀਸਿਨ ਹੈ। ਸਾਰੀ ਮੈਡੀਸਿਨਸ ਆਪਾਂ ਇਨਫਲਾਮੇਟ ਠੀਕ ਕਰਨ ਲਈ ਦਿੰਦੇ ਹਾਂ। ਕੋਈ ਮੈਡੀਸਿਨ ਆਪਣੇ ਕੋਲ ਇੱਦਾਂ ਦੀ ਨਹੀਂ ਹੈ ਜਿਹੜੀ ਲੀਵਰ ਨੂੰ ਡੈਮੇਜ ਕਰੇ।
ਜਾਂ ਦੇਖਿਆ ਜਾਵੇ ਅੱਜ ਕੱਲ੍ਹ ਜਦੋਂ ਬੰਦਾ ਸਵੇਰੇ ਸਵੇਰੇ ਮਾਰਨਿੰਗ ਉੱਠਦਾ, ਕਹਿਣ ਦਾ ਮਤਲਬ ਉਹਦੇ ਸਾਰੇ ਸਰੀਰ ਦੇ ਵਿੱਚ ਪੇਨ ਹੋਣ ਲੱਗ ਜਾਂਦਾ, ਕੀ ਕਾਰਨ ਹੈ ਇਸ ਦਾ?
ਆ ਦੇਖੀਏ, ਇਹਦੇ ਨਾ ਅਗਰ ਜ਼ਿਆਦਾ ਅਗਰ ਆਪਾਂ ਦੇਖੀਏ ਤਾਂ ਮੇਲਸ ਤੋਂ ਜ਼ਿਆਦਾ ਫੀਮੇਲਸ ਦੇ ਵਿੱਚ ਦੇਖੀ ਜਾਂਦੀ ਹੈ, ਜਾਂ ਇਹਨੂੰ ਆਪਾਂ ਰੂਮੇਟਿਡ ਅਰਥਰਾਈਟਿਸ ਵੀ ਕਹਿੰਦੇ ਆ। ਜ਼ਰੂਰੀ ਨਹੀਂ ਹੈ ਕਿ ਆਪਣੀ ਬਾਡੀ ਆਕੜੀ ਹੋਈ ਹੈ, ਪੇਨ ਹੈ ਤਾਂ ਤੁਹਾਨੂੰ ਇਕੱਲਾ ਗਠੀਆ ਹੀ ਹੋਊਗਾ। ਬਹੁਤ ਸਾਰੇ ਵਾਤ ਰੋਗ ਦੇ ਡਿਜ਼ੀਜ਼ ਹੁੰਦੇ ਆ, ਜਿਵੇਂ ਕਿ ਕਿਸੇ ਨੂੰ ਡਿਸਕ ਬਲਜ ਹੋ ਗਿਆ, ਕਮਰ ਦੀ ਕੋਈ ਪ੍ਰੋਬਲਮ ਹੋ ਗਈ, ਜਾਂ ਫਿਰ ਕਿਸੇ ਨੂੰ ਆਸਟੀਓਪੋਰੋਸਿਸ ਹੋ ਗਿਆ। ਲੇਡੀਜ਼ ਦੇ ਵਿੱਚ ਕੈਲਸ਼ੀਅਮ, ਵਿਟਾਮਿਨਸ ਦੀ ਕਮੀ ਦੇਖੀ ਜਾਂਦੀ ਹੈ। ਤਾਂ ਲੇਡੀਜ਼ ਦਾ ਮੇਨ ਕਾਰਨ ਕੀ ਹੈ? ਉਹਦਾ ਪੇਟ, ਯਾਨੀ ਉਹ ਖਾਂਦੀਆਂ ਪੀਂਦੀਆਂ ਨਹੀਂ ਹੈਗੀਆਂ। ਉਹ ਕੀ ਉਹਨਾਂ ਲੇਡੀਜ਼ ਨਾਲ ਤੁਹਾਨੂੰ ਵੀ ਪਤਾ ਉਹ ਕੀ ਕਰਦੀਆਂ ਨੇ, ਸਾਰੇ ਫੈਮਿਲੀ ਮੈਂਬਰਸ ਨੂੰ ਖਵਾ ਕੇ ਬਾਅਦ ਚ ਬਚਾ ਕੁਚਾ ਖਾਣਾ ਪੇਸ਼ੈਂਟ ਆਪ ਖਾਂਦਾ ਹੈ। ਤਾਂ ਜ਼ਿਆਦਾ ਚੀਜ਼ ਇਹ ਲੇਡੀਜ਼ 'ਚ ਦੇਖੀ ਜਾਂਦੀ ਹੈ। ਤਾਂ ਮਾਰਨਿੰਗ ਸਟਿਫਨੈਸ ਦਾ ਕਾਰਨ ਗਠੀਆ ਵੀ ਹੋ ਸਕਦਾ ਹੈ, ਉਹਨੂੰ ਆਸਟੀਓਆਰਥਰਾਈਟਿਸ ਵੀ ਹੋ ਸਕਦਾ, ਆਸਟੀਓਪੋਰੋਸਿਸ ਵੀ ਹੋ ਸਕਦਾ, ਤਾਂ ਬਹੁਤ ਸਾਰੇ ਇਹਦੇ ਕਾਰਨ ਹੋ ਸਕਦੇ ਆ। ਤਾਂ ਤੁਸੀਂ ਵਾਤ ਦੋਸ਼ ਨੂੰ ਹਟਾਉਣ ਵਾਸਤੇ ਨਾ ਠੰਡਾ, ਤਲਿਆ ਹੋਇਆ, ਮਿੱਠਾ, ਖੱਟਾ, ਇਹ ਸਾਰਾ ਖਾਣਾ ਤੁਹਾਨੂੰ ਅਵੋਇਡ ਕਰਨਾ ਪੈਂਦਾ। ਬਾਕੀ ਆਪਣੇ ਕੋਲ ਬਹੁਤ ਸਾਰੀ ਨਰਿਸ਼ਮੈਂਟਸ ਕਰਨ ਵਾਸਤੇ ਜੁਆਇੰਟਸ ਲਈ ਮੈਡੀਸਿਨਸ ਵੀ ਹੈਗੀਆਂ।
ਪਰਹੇਜ਼ ਕੀ ਕੀ ਕਰਨਾ ਪੈਂਦਾ ਇਸ ਦੇ ਵਿੱਚ?
ਅਗਰ ਤੁਸੀਂ ਸਟ੍ਰਿਕਟ ਪਰਹੇਜ਼ ਦੇਖੋ ਤਾਂ ਆਪਾਂ ਸਾਰਾ ਓਵਰ ਪ੍ਰੋਟੀਨ ਡਾਈਟ ਬੰਦ ਕਰਦੇ ਹਾਂ ਪੇਸ਼ੈਂਟ ਦੀ। ਜ਼ਿਆਦਾ ਤੁਸੀਂ ਦਾਲ ਖਾ ਲਿਓ ਜਾਂ ਇੱਕੋਦਮ ਮਸਾਲੇ ਵਾਲੀ ਚੀਜ਼ ਖਾ ਰਹੇ ਹੋ ਜਾਂ ਕਿਸੇ ਤਰ੍ਹਾਂ ਦਾ ਮਲਟੀਵਿਟਾਮਿਨਸ ਨਹੀਂ ਲੈ ਰਹੇ ਪੇਸ਼ੈਂਟ, ਕਿਸੇ ਤੋਂ ਇੱਦਾਂ ਹੀ ਡਾਕਟਰ ਤੋਂ ਪੁੱਛ ਕੇ ਕੋਈ ਇੱਦਾਂ ਹੀ ਮੈਡੀਸਨ ਖਾਣ ਲੱਗ ਜਾਂਦੇ ਹੈ, ਤਾਂ ਇਹ ਸਾਰਾ ਜਿਹੜਾ ਹੈਗਾ ਮੈਡੀਸਿਨਸ ਦਾ ਵੀ ਹੋ ਸਕਦਾ। ਲੇਕਿਨ ਜਿਹੜੀ ਆਪਣੀ ਮੈਡੀਸਨ ਹੈ ਨਾ, ਉਹਦੇ ਵਿੱਚ ਆਪਾਂ ਪ੍ਰੋਪਰ ਕੰਬੀਨੇਸ਼ਨ ਬਣਾ ਕੇ ਦਿੰਦੇ ਹਾਂ ਕਿ ਕਿਸ ਤਰ੍ਹਾਂ ਦਾ, ਜਿਵੇਂ ਵਿੱਚ ਮਲਟੀਵਿਟਾਮਿਨ ਵੀ ਹੋਊਗਾ, ਜੁਆਇੰਟਸ ਦੀ ਅਗਰ ਕੋਈ ਸਟਿਫਨੈਸ ਹੈ, ਗਠੀਆ ਹੈ, ਗਠੀਆ ਨਹੀਂ ਹੈਗਾ, ਕਿਸੇ ਨੂੰ ਡਿਸਕ ਬਲਜ ਆ, ਤਾਂ ਆਪਾਂ ਉਸ ਅਕੋਰਡਿੰਗ ਮੈਡੀਸਨ ਦਿੰਦੇ ਹਾਂ। ਬਾਡੀ 'ਤੇ ਬਿਨਾਂ ਕਿਸੇ ਰੀਜ਼ਨ 'ਤੇ ਵੀ ਪੇਸ਼ੈਂਟ ਦੇ ਸਵੈਲਿੰਗ ਆ ਜਾਂਦੀ ਹੈ। ਮੇਨ ਕਾਰਨ ਕੀ ਹੈ? ਡਾਈਟ। ਡਾਈਟ ਦੇ ਵਿੱਚ ਅਗਰ ਕਿਸੇ ਵੀ ਤਰ੍ਹਾਂ ਦਾ, ਮਤਲਬ ਤੁਸੀਂ ਮੈਦਾ ਖਾ ਰਹੇ ਹੋ, ਮਸਾਲਾ ਖਾ ਰਹੇ ਹੋ, ਤਾਂ ਓਬਵੀਅਸ ਗੱਲ ਹੈ ਕਿ ਤੁਹਾਡਾ ਜਿਹੜੀ ਅਗਨੀ ਹੈ ਪੇਸ਼ੈਂਟ ਦੀ, ਉਹ ਮੰਦ ਹੋ ਜਾਂਦੀ ਹੈ। ਅਗਨੀ ਮੰਦ ਹੋ ਗਈ ਤਾਂ ਤੁਹਾਡੇ ਨੈਚੁਰਲ ਗੱਲ ਹੈ ਕਿ ਤੁਹਾਡੇ ਜੁਆਇੰਟਸ ਦੇ ਵਿੱਚ ਪੇਨ ਹੋਊਗਾ। ਅਗਰ ਤੁਹਾਨੂੰ ਕੁਝ ਵੀ ਨਹੀਂ ਹੈਗਾ ਨਾ, ਤਾਂ ਮੰਥ ਤੋਂ ਮੰਥ ਤੁਹਾਡਾ ਯੂਰਿਕ ਐਸਿਡ ਜ਼ਰੂਰ ਵਧੂਗਾ। ਇਹ ਸਾਰੇ ਰੀਜ਼ਨ ਹੋ ਸਕਦੇ ਆ।
ਮੈਮ, ਦੇਖਿਆ ਜਾਵੇ ਅੱਜ ਕੱਲ੍ਹ, ਕਹਿਣ ਦਾ ਮਤਲਬ ਗੋਡੇ ਅੱਜ ਕੱਲ੍ਹ ਨੌਜਵਾਨਾਂ ਦੇ ਵੀ ਪੇਨ ਕਰਦੇ ਨੇ ਗੋਡੇ ਜ਼ਿਆਦਾਤਰ, ਤੇ ਜੇ ਕਿਸੇ ਡਾਕਟਰ ਕੋਲ ਜਾਂਦੇ ਨੇ ਤਾਂ ਆਪਰੇਸ਼ਨ ਬਾਰੇ ਕਹਿ ਦਿੰਦੇ ਨੇ। ਇਸ ਤਰ੍ਹਾਂ ਤੁਹਾਡੇ ਅਸੀਂ ਹਸਪੀਟਲ ਦੇ ਵਿੱਚ ਦੇਖਿਆ, ਇਸ ਤਰ੍ਹਾਂ ਤੁਸੀਂ ਕਿਸੇ ਨੂੰ ਗਾਈਡ ਨਹੀਂ ਕਰਦੇ ਕਿ ਆਪਰੇਸ਼ਨ ਕਰਵਾਓ।
ਜੀ, ਐਕਚੁਅਲੀ ਤੁਸੀਂ ਬੜਾ ਵਧੀਆ ਕੁਐਸਚਨ ਪੁੱਛਿਆ। ਆਪਣੇ ਕੋਲੇ ਨਾ ਬਹੁਤ ਸਾਰੇ ਇੱਦਾਂ ਦੇ ਪੇਸ਼ੈਂਟਸ ਆਉਂਦੇ ਆ ਕਿ ਡਾਕਟਰ ਸਾਨੂੰ ਤਾਂ ਇੱਦਾਂ ਡਾਕਟਰਸ ਨੇ ਕਿਹਾ ਕਿ ਅਸੀਂ ਆਪਰੇਸ਼ਨ ਕਰਾ ਲਈਏ, ਦਿੱਕਤ ਅਗਰ ਥੋੜ੍ਹੀ ਵੀ ਹੈ। ਲੇਕਿਨ ਆਪਣੀ ਮੈਡੀਸਨ ਦੀ ਮੇਨ ਕੀ ਉਹ ਹੈ, ਅਗਰ ਆਪਾਂ ਕਹੀਏ ਤਾਂ ਆਪਣੀ ਮੈਡੀਸਨ ਨਾਲ ਕੋਈ ਵੀ ਆਪਰੇਸ਼ਨ ਕਰਾਉਣ ਦੀ ਲੋੜ ਨਹੀਂ ਹੈ। ਬੇਸਿਕਲੀ ਆਪਣੇ ਜੁਆਇੰਟਸ ਦੇ ਵਿੱਚ ਜਿਹੜੀ ਇਨਫਲੇਮੇਸ਼ਨ ਹੈ ਜਾਂ ਅੰਦਰ ਕਿਸੇ ਵੀ ਤਰ੍ਹਾਂ ਦੀ ਫਲੂਇਡ, ਸਾਈਨੋਵਲ ਫਲੂਇਡ ਖਤਮ ਹੋ ਰਿਹਾ ਹੈ, ਤਾਂ ਆਪਾਂ ਉਹਨੂੰ ਬਣਨ ਲਈ ਮੈਡੀਸਨ ਦਿੰਦੇ ਹਾਂ। ਨਾਲ ਆਪਾਂ ਬਹੁਤ ਸਾਰੇ ਰੈਮਡੀਜ਼ ਦੱਸਦੇ ਹਾਂ ਪੇਸ਼ੈਂਟ ਨੂੰ, ਇੰਨੀ ਵਧੀਆ ਡਾਈਟ ਆਪਾਂ ਖੁਦ ਬਣਾ ਕੇ ਦਿੰਦੇ ਹਾਂ ਤਾਂ ਕਿ ਉਹਨੂੰ ਆਪਰੇਸ਼ਨ ਦੀ ਲੋੜ ਨਹੀਂ ਪੈਂਦੀ ਤੇ ਪੇਸ਼ੈਂਟ 15 ਦਿਨਾਂ 'ਚ ਹੀ ਜਿਹੜਾ ਹੈ ਤੁਰਨ ਫਿਰਨ ਨੂੰ ਵੀ ਲੱਗ ਜਾਂਦਾ। ਬਹੁਤ ਜ਼ਿਆਦਾ ਪੇਸ਼ੈਂਟ ਆਉਂਦੇ ਨੇ ਆਪਣੇ ਕੋਲੇ ਜਿਹੜਾ ਬੈੱਡ ਰਿਡਨ ਹੁੰਦੇ ਆ, ਲੇਕਿਨ ਬਿਲਕੁਲ ਠੀਕ ਹੋ ਜਾਂਦੇ ਆ। ਆਪਾਂ ਗਰੀਸ ਬਣਨ ਦੀ, ਜਿਹਨੂੰ ਆਪਾਂ ਪੇਸ਼ੈਂਟ ਸਮਝਦੇ ਆ, ਫਲੂਇਡ ਕਹਿ ਦਿੰਦੇ ਆ, ਉਸ ਚੀਜ਼ ਦੀ ਮੈਡੀਸਨ ਦਿੰਦੇ ਆ। ਆਪਰੇਸ਼ਨ ਦਾ ਆਪਾਂ ਕਿਸੇ ਵੀ ਤਰ੍ਹਾਂ ਦਾ, ਚਾਹੇ ਉਹ ਬਵਾਸੀਰ ਦਾ ਹੋਵੇ ਛੋਟਾ ਜਿਹਾ, ਚਾਹੇ ਉਹ ਆਸਟੀਓਆਰਥਰਾਈਟਿਸ ਦਾ ਹੋਵੇ, ਆਪਾਂ ਬਿਲਕੁਲ ਅਵੋਇਡ ਕਰਦੇ ਆ।
ਕਿਸੇ ਤਰ੍ਹਾਂ ਦਾ ਕੋਈ ਆਪਰੇਸ਼ਨ ਨਹੀਂ ਇਸ ਦੇ ਹਸਪੀਟਲ ਦੇ ਵਿੱਚ ਕੀਤਾ ਜਾਂਦਾ?
ਬਿਲਕੁਲ, ਆਪਾਂ ਇੱਥੇ ਕੋਈ ਆਪਰੇਸ਼ਨ ਨੂੰ ਉਹ ਵੀ ਨਹੀਂ ਕਰਦੇ ਕਿ ਤੁਸੀਂ ਕਰਵਾਓ। ਆਪਾਂ ਬਿਲਕੁਲ ਆਪਣੀ ਮੈਡੀਸਿਨ ਜਿਹੜੀ ਹੈ 100% ਸ਼ੋਰਟੀ ਨਾਲ ਦਿੰਦੇ ਹਾਂ ਕਿ ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਆਪਰੇਸ਼ਨ ਕਰਵਾਉਣ ਦੀ ਲੋੜ ਨਹੀਂ ਪੈਂਦੀ। ਹਾਂ, ਇਹ ਹੈ ਕਿ ਆਯੁਰਵੈਦਿਕ ਮੈਡੀਸਿਨ ਹੈ ਤਾਂ ਆਪਣਾ ਤੁਸੀਂ ਅਗਰ ਡਾਈਟ ਦਾ ਧਿਆਨ ਰੱਖ ਰਹੇ ਹੋ, ਮੈਡੀਸਿਨ ਖਾ ਰਹੇ ਹੋ, ਤਾਂ ਤੁਹਾਨੂੰ ਇੱਕ ਮਹੀਨੇ ਦੇ ਵਿੱਚ ਵਿੱਚ ਰਿਜ਼ਲਟ ਦਿਖਦੇ ਹੈ ਜੀ।
ਮੈਮ, ਹੋਰ ਇਸ ਜਿਹੜਾ ਮੈਡੀਕਲ ਦੇ, ਆਯੁਰਵੈਦਿਕ ਦੇ ਹੋਰ ਕੀ ਕੀ ਫਾਇਦੇ ਹੁੰਦੇ ਨੇ, ਕਹਿਣ ਦਾ ਮਤਲਬ ਦੇ?
ਆ ਦੇਖੀਏ, ਆਯੁਰਵੈਦਿਕ ਅਗਰ ਤੁਸੀਂ ਲੈ ਰਹੇ ਹੋ ਨਾ, ਕਿਸੇ ਪੇਸ਼ੈਂਟ ਨੂੰ ਅਗਰ ਕੋਈ ਵੀ ਦਿੱਕਤ ਨਹੀਂ ਹੈ, ਨਾਰਮਲ ਇੱਕ weight loss ਵਾਲਾ ਪੇਸ਼ੈਂਟ, ਅਗਰ ਤੁਸੀਂ ਉਹਨੂੰ ਵੀ ਨਾਰਮਲ ਮੈਡੀਸਿਨ ਦੇ ਰਹੇ ਹੋ ਤਾਂ ਤੁਹਾਡੀ ਸਕਿਨ ਤੇ ਵੀ ਗਲੋ ਆਉਂਦਾ ਹੈ, ਤੁਹਾਡੇ ਡਾਰਕ ਸਰਕਲਸ ਹੈ, ਤੁਹਾਡੀ ਬਾਡੀ 'ਚ ਜਿਹੜੀ ਵੀਕਨੈਸ ਹੈ ਉਹ ਵੀ ਠੀਕ ਰਹਿੰਦੀ ਹੈ, ਹੇਅਰ ਲਾਸ ਅਗਰ ਤੁਸੀਂ ਹੈਗਾ ਸਾਰੀ, ਕਿਉਂਕਿ ਮੈਡੀਸਿਨ ਦੇ ਵਿੱਚ ਨਾ ਇੰਨੇ ਜ਼ਿਆਦਾ ਇੰਗਰੀਡੀਐਂਟਸ ਪਾਏ ਹੋਏ ਆ, ਉਹ ਤੁਹਾਡੇ ਇੱਕ ਇੰਗਰੀਡੀਐਂਟ ਨਾ ਤੁਹਾਡੇ ਲਈ ਮਤਲਬ ਇੱਕ ਉਹ ਕੰਮ ਕਰਦਾ ਕਿ ਅੰਮ੍ਰਿਤ ਦਾ ਕੰਮ ਕਰਦਾ ਕਿ ਤੁਸੀਂ ਸਾਰੀ ਚੀਜ਼ਾਂ ਨੂੰ ਤੁਹਾਨੂੰ ਠੀਕ ਕਰਦਾ। ਆਯੁਰਵੈਦਿਕ ਚੀਜ਼ਾਂ ਹੀ ਇੱਦਾਂ ਦੀ ਨੇ ਤਾਂ ਬਣਾਈਆਂ ਗਈਆਂ, ਆਪਾਂ ਖੁਦ ਬਣਾਉਂਦੇ ਹਾਂ। ਇੱਕ ਪੇਸ਼ੈਂਟ ਅਗਰ ਆਪਣੇ ਕੋਲ ਗੋਡਿਆਂ ਦੀ ਮੈਡੀਸਿਨ ਲੈਣ ਆਉਂਦਾ ਨਾ, ਤਾਂ ਇਹ ਚੀਜ਼ ਵੀ ਕਹਿੰਦਾ ਕਿ ਮੇਰਾ weight ਵੀ ਘਟ ਗਿਆ, ਮੇਰੇ ਸਕਿਨ ਤੇ ਵੀ ਗਲੋ ਹੈ, ਕਿਉਂਕਿ ਸਾਰੀ ਮੈਡੀਸਿਨ ਨੈਚੁਰਲ ਨੇ।
ਮੈਮ, ਦੇਖਿਆ ਜਾਵੇ ਕਈ ਵਾਰ ਰੀੜ੍ਹ ਦੀ ਹੱਡੀ ਦੇ ਵਿੱਚ ਦਰਦ ਹੋਣ ਲੱਗ ਜਾਂਦਾ, ਕਹਿਣ ਦਾ ਮਤਲਬ ਆਪਾਂ ਕਿਤੇ ਹੋਰ ਚਲੇ ਜਾਂਦੇ ਹਾਂ ਤੇ ਉਸ ਤੋਂ ਬਾਅਦ ਚੱਲਣ ਤੋਂ ਬਾਅਦ ਜਿੱਦਾਂ ਕਿ ਕਹਿੰਦੇ ਹਾਂ ਕਿ ਆਪਾਂ ਆਪਦਾ ਘਰੇ ਟਰੀਟਮੈਂਟ ਸ਼ੁਰੂ ਕਰ ਦਿੰਦੇ ਹਾਂ ਕਰਨਾ।
ਜੀ ਜੀ
ਕਹਿਣ ਦਾ ਮਤਲਬ ਮੰਨ ਲਓ YouTube ਤੇ ਹੋ ਗਿਆ, ਇਸ ਤਰ੍ਹਾਂ ਦਾ ਦੇਖ ਕੇ ਆਪਾਂ ਆਪਦਾ ਟਰੀਟਮੈਂਟ ਕਰਨਾ ਸ਼ੁਰੂ ਕਰ ਦਿੰਦੇ ਹਾਂ, ਕੀ ਨੁਕਸਾਨ ਉਸਦੇ ਹੋ ਸਕਦੇ ਨੇ?
ਬਿਲਕੁਲ, ਦੇਖੋ, ਅਗਰ ਤੁਸੀਂ ਵੈਸੇ ਤਾਂ ਬਹੁਤ ਸਾਰੇ ਇੱਦਾਂ ਦੇ ਪੇਸ਼ੈਂਟਸ ਨੇ ਜਿਹੜੇ ਆਪਣੇ ਆਪ YouTube ਤੇ, ਲੇਕਿਨ ਦੇਖੋ, ਅਗਰ ਤੁਸੀਂ ਅਗਰ ਤੁਹਾਡੀ ਬਾਡੀ, ਆਪਾਂ ਦੋਸ਼ ਦੇ ਅਕੋਰਡਿੰਗ ਟਰੀਟਮੈਂਟ ਕਰਦੇ ਹਾਂ। ਅਗਰ ਤੁਹਾਡਾ ਦੋਸ਼ ਪਿੱਤ ਹੈਗਾ, ਤਾਂ ਤੁਸੀਂ ਅਗਰ ਕੋਈ ਗਰਮ ਚੀਜ਼ ਖਾ ਰਹੇ ਹੋ, ਕੋਈ ਵੀ ਇੱਦਾਂ ਦੀ ਰੈਮੇਡੀ ਦੇਖ ਲਈ, ਤਾਂ ਤੁਹਾਡੀ ਬਾਡੀ ਦੇ ਵਿੱਚ ਹੋਰ ਜ਼ਿਆਦਾ ਪਿੱਤ ਵਧੂਗੀ, ਤਾਂ ਉਹਦੇ ਨਾਲ ਤੁਹਾਨੂੰ ਹੋਰ ਜ਼ਿਆਦਾ ਸਕਿਨ ਡਿਜ਼ੀਜ਼ ਵੀ ਹੋ ਸਕਦੀਆਂ ਨੇ। ਅਗਰ ਤੁਸੀਂ ਇੱਕ ਜੁਆਇੰਟ ਨੂੰ ਠੀਕ ਕਰ ਰਹੇ ਹੋ, ਤਾਂ ਤੁਹਾਡੀ ਸਕਿਨ ਦੀ ਪ੍ਰੋਬਲਮ ਵਧੂਗੀ। ਤਾਂ ਤੁਸੀਂ ਬਿਲਕੁਲ ਡਾਕਟਰ ਦੀ ਪ੍ਰਿਸਕ੍ਰਿਪਸ਼ਨ ਨਾਲ ਹੀ, ਆਪਾਂ ਇੱਥੇ ਵੀ ਇਹੀ ਕਰਦੇ ਹਾਂ, ਪੇਸ਼ੈਂਟ ਦਾ ਜਿਹੜਾ ਦੋਸ਼ ਚੈੱਕ ਕਰਦੇ ਹਾਂ ਪਹਿਲਾਂ, ਇਹ ਵਾਤ ਹੈ, ਪਿੱਤ ਹੈ ਕਿ ਕਫ ਹੈ, ਉਸ ਅਕੋਰਡਿੰਗ ਆਪਾਂ ਟਰੀਟਮੈਂਟ ਦਿੰਦੇ ਹਾਂ, ਤਾਂ ਕਿ ਆਪਣੀ ਮੈਡੀਸਨ ਦੇ ਵਿੱਚ ਵੀ ਸਾਰਾ ਕੁਝ ਇੱਦਾਂ ਦਾ, ਆਪਾਂ ਕੋਈ ਕੈਮੀਕਲ ਜਾਂ ਕੁਝ ਇੱਦਾਂ ਦਾ ਨਹੀਂ ਪਾਉਂਦੇ, ਜਿਹਦੇ ਨਾਲ ਆਪਣੀ ਪੇਸ਼ੈਂਟ ਦਾ ਜਿਹੜਾ ਸਕਿਨ ਵੀ ਵਧੀਆ ਰਹਿੰਦੀ ਤੇ ਕਮਰ ਵੀ। ਤਾਂ ਬਾਹਰੋਂ ਤੁਸੀਂ ਕਰ ਸਕਦੇ ਹੋ ਹੋਮ ਰੈਮੇਡੀਜ਼, ਕੋਈ ਮਾੜੀਆਂ ਨਹੀਂ ਹੈ, ਲੇਕਿਨ ਫਿਰ ਵੀ ਆਪਣੇ ਅਕੋਰਡਿੰਗ ਡਾਕਟਰ ਦੀ ਪ੍ਰਿਸਕ੍ਰਿਪਸ਼ਨ ਨਾਲ ਹੀ ਕਰੋ ਜ਼ਿਆਦਾ।
ਡਾਕਟਰ ਦੀ ਰਾਏ ਨਾਲ ਹੀ ਕਰਨਾ ਚਾਹੀਦਾ।
ਬਿਲਕੁਲ, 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 ਕਿਉਂਕਿ ਅਗਰ ਆਪਾਂ ਪੇਸ਼ੈਂਟ ਨੂੰ ਦੇਖ ਰਹੇ ਹਾਂ, ਉਹਦੀ ਪੇਸ਼ੈਂਟ ਦੀ ਨਾੜੀ ਚੈੱਕ ਕਰ ਰਹੇ ਹਾਂ, ਉਹਦਾ ਦੋਸ਼ ਕੀ ਹੈ, ਪੇਸ਼ੈਂਟ ਨਾਲ ਗੱਲਬਾਤ ਕਰ ਰਹੇ ਹਾਂ, ਤਾਂ ਆਪਾਂ ਉਹਦਾ ਦੋਸ਼ ਦੇ ਅਕੋਰਡਿੰਗ ਉਹਨੂੰ ਡਾਈਟ ਚਾਰਟ ਦਿੰਦੇ ਹਾਂ, ਦੋਸ਼ ਦੇ ਅਕੋਰਡਿੰਗ ਹੀ ਮੈਡੀਸਨ ਦਿੰਦੇ ਹਾਂ। ਤਾਂ ਬਿਨਾਂ ਕਿਸੇ ਪ੍ਰਿਸਕ੍ਰਿਪਸ਼ਨ ਤੋਂ ਤੁਸੀਂ ਇਹ ਚੀਜ਼ ਨਾ ਕਰੋ, ਕਿਉਂਕਿ ਜਿਸ ਨੂੰ ਵਾਤ ਹੈ, ਅਗਰ ਤੁਸੀਂ ਵਾਤ ਦੀਆਂ ਹਟਾਉਣ ਵਾਲੇ ਰੈਮੇਡੀਜ਼ ਲੈ ਰਹੇ ਹੋ, ਤਾਂ ਉਹਦੇ ਨਾਲ ਹੋਰ ਦਿੱਕਤ ਵਧੂਗੀ ਐਕਚੁਅਲੀ।
ਮੈਮ, ਉਹ ਦੇਖਿਆ ਜਾਵੇ, ਕਹਿਣ ਦਾ ਮਤਲਬ ਸ਼ਾਰਦਾ ਹਸਪੀਟਲ 'ਚ ਸਰੀਰ ਦੇ ਸਾਰੇ ਹੀ ਅੰਗਾਂ ਦਾ, ਕਹਿਣ ਦਾ ਮਤਲਬ ਕੋਈ ਬਿਮਾਰੀ ਹੁੰਦੀ ਹੈ, ਉਸ ਦਾ ਇਲਾਜ ਕੀਤਾ ਜਾਂਦਾ।
ਬਿਲਕੁਲ।
ਫਿਰ ਕਹਿਣ ਦਾ ਮਤਲਬ ਜ਼ਿਆਦਾਤਰ ਕਿਸ ਤਰ੍ਹਾਂ ਦੇ ਤੁਹਾਡੇ ਕੋਲੇ ਪੇਸ਼ੈਂਟ ਆਉਂਦੇ ਨੇ, ਕਿਸ ਤਰ੍ਹਾਂ ਦਾ ਹੁੰਦਾ?
ਦੇਖੋ, ਆਪਣੇ ਕੋਲੇ ਆਪਾਂ ਇੱਥੇ ਮੈਡੀਸਿਨ ਹਰ ਤਰ੍ਹਾਂ ਦੀ ਦਿੰਦੇ ਹਾਂ, ਹਰ ਤਰ੍ਹਾਂ ਦੇ ਪੇਸ਼ੈਂਟ ਨਾਲ ਗੱਲਬਾਤ ਕਰਕੇ ਡਾਈਟ ਚਾਰਟ ਦਿੰਦੇ ਹਾਂ। ਰੋਜ਼ ਪੇਸ਼ੈਂਟ ਆਪਣੇ ਕੋਲੇ ਹਜ਼ਾਰੋਂ ਆਉਂਦੇ ਆ, ਲੇਕਿਨ ਆਪਾਂ ਆਪਣੀ ਜਿਹੜੀ ਮੈਡੀਸਿਨਸ, ਆਪਾਂ ਜੁਆਇੰਟਸ ਦੀ ਮੈਡੀਸਿਨ ਦਿੰਦੇ ਹਾਂ, ਗਠੀਏ ਦੀ ਮੈਡੀਸਿਨ ਵੀ ਹੈ ਆਪਣੇ ਕੋਲੇ, ਡਿਸਕ ਬਲਜ ਹੈ ਅਗਰ ਕਿਸੇ ਦਾ। ਕਈ ਕੀ ਹੁੰਦੇ ਆ, ਪੇਸ਼ੈਂਟ ਨਾਰਮਲ ਹਾਰਡ ਗੱਦੇ 'ਤੇ ਸੌਂਦੇ ਹੈ, ਤਾਂ ਉਹਨਾਂ ਦਾ ਨਾਰਮਲ ਘਰੇ ਬੈਠੇ ਬੈਠੇ ਕਮਰ 'ਚ ਦਰਦ ਹੋਣਾ ਸ਼ੁਰੂ ਹੋ ਜਾਂਦਾ ਹੈ। ਤਾਂ ਕੋਈ ਮਸਲ ਪੇਨ ਵੀ ਹੈ, ਆਪਣੇ ਕੋਲ ਹਰ ਤਰ੍ਹਾਂ ਦੀ ਮੈਡੀਸਿਨ ਹੈ। ਗਠੀਆ ਹੋ ਗਿਆ ਜਾਂ ਪੇਟ ਦੀ ਕੋਈ ਐਬਡੋਮਨਲ ਹੈ, ਕੋਈ ਗਾਇਨੀ ਦੀ ਲੇਡੀਜ਼ ਨੂੰ ਪ੍ਰੋਬਲਮ ਰਹਿੰਦੀ ਹੈ, ਤਾਂ ਆਪਣੇ ਕੋਲੇ ਸਕਿਨ ਦੀ ਵੀ ਹੈ, ਹਰ ਤਰ੍ਹਾਂ ਦਾ ਟਰੀਟਮੈਂਟ ਹੈ। ਤੇ ਆਪਾਂ ਬਿਲਕੁਲ ਕਿਸੇ ਤਰ੍ਹਾਂ ਦਾ ਇੱਦਾਂ ਨਹੀਂ ਤੁਹਾਨੂੰ ਕਰਦੇ ਹੈਗੇ ਕਿ ਆਪਾਂ ਕੋਈ ਨਹੀਂ ਠੀਕ ਕਰਦੇ। ਬਿਲਕੁਲ, ਤੁਸੀਂ ਦੇਖਦੇ ਹੋ ਹਜ਼ਾਰੋਂ ਪੇਸ਼ੈਂਟ ਆਪਣੇ ਕੋਲੇ ਆਉਂਦੇ ਤੇ ਬਿਲਕੁਲ ਠੀਕ ਹੋ ਕੇ ਹੀ ਜਾਂਦੇ ਆ।
ਮੈਮ, ਹੋਰ ਲਾਸਟ ਦੇ ਵਿੱਚ ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਸਾਡੇ ਦਰਸ਼ਕ ਦੇਖ ਰਹੇ?
ਦੇਖੋ, ਆਪਣੇ ਕੋਲ ਨਾ ਜਿਹੜਾ ਵੀ ਪੇਸ਼ੈਂਟ ਦੁਖੀ ਹੈ ਨਾ, ਉਹ ਦੁਖੀ ਹੋ ਕੇ ਹੀ ਆਪਣੇ ਹਸਪੀਟਲ 'ਚ ਆਉਂਦਾ। ਤਾਂ ਮੇਰੀ ਤੁਹਾਡੇ ਤੋਂ ਪਰਸਨਲੀ ਵੀ ਇਹ ਰਿਕੁਐਸਟ ਹੈ, ਤੁਸੀਂ ਜਿਹੜੀ ਆਪਣੀ ਮੈਡੀਸਿਨਸ ਨੇ ਨਾ, ਤੁਸੀਂ ਉਹ ਖਾਓ। ਅਗਰ ਤੁਹਾਨੂੰ ਕਿਸੇ ਦਾ ਵੀ ਆਸਟੀਓਆਰਥਰਾਈਟਿਸ ਹੈ, ਡਿਸਕ ਬਲਜ ਹੈ, ਸਰਵਾਈਕਲ ਹੈ, ਸਕਿਨ ਦੀ ਪ੍ਰੋਬਲਮ ਹੈ, ਤਾਂ ਆਪਣੇ ਇੱਥੇ ਕੋਲ ਬਹੁਤ ਵਧੀਆ ਆਪਾਂ ਪੇਸ਼ੈਂਟ ਤੁਹਾਨੂੰ ਚੈੱਕ ਕਰਕੇ ਤੁਹਾਡੇ ਦੋਸ਼ ਦੇ ਅਕੋਰਡਿੰਗ ਮੈਡੀਸਿਨ ਦਿੰਦੇ ਹਾਂ, ਤਾਂ ਕਿ ਤੁਸੀਂ ਮਹੀਨੇ ਦੇ ਵਿੱਚ ਵਿੱਚ ਠੀਕ ਹੋ ਜਾਂਦੇ ਹੋ। ਤਾਂ ਤੁਹਾਨੂੰ ਵੀ ਅਗਰ ਇੱਦਾਂ ਦੀ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਹੈ, ਤਾਂ ਤੁਸੀਂ ਸਾਡੇ ਡਾਕਟਰ ਸ਼ਾਰਦਾ ਆਯੁਰਵੇਦਾ 'ਚ ਵਿਜ਼ਿਟ ਕਰ ਸਕਦੇ ਹੋ। ਅਗਰ ਤੁਹਾਨੂੰ ਕੁਝ ਨਹੀਂ ਸਮਝ ਆ ਰਿਹਾ, ਤਾਂ ਆਪਣੀ ਫੇਸਬੁੱਕ 'ਤੇ ਆਪਣੀ ਐਡਸ ਆਉਂਦੀਆਂ ਨੇ, ਤੁਸੀਂ ਉੱਥੇ ਨੰਬਰ ਵੀ ਆਪਣਾ ਦਿੱਤਾ ਹੁੰਦਾ, ਤੁਸੀਂ ਉਹ ਨੰਬਰ 'ਤੇ ਵੀ ਕਾਲ ਕਰਕੇ ਕਦੇ ਵੀ ਸਾਡੇ ਨਾਲ ਗੱਲ ਕਰ ਸਕਦੇ ਹੋ।
ਪੂਰਾ ਐਡਰੈਸ ਕੀ ਹੈ ਮੈਮ, ਕਹਿਣ ਦਾ ਮਤਲਬ?
ਆਪਣਾ ਇੱਥੇ ਅਗਰ ਦੇਖੀਏ, ਆਪਣੀ ਬ੍ਰਾਂਚਿਸ ਤਾਂ ਹੈਗੀਆਂ ਨੇ, ਜੈਪੁਰ ਵੀ ਹੈ ਆਪਣੀ ਬ੍ਰਾਂਚ, ਇੱਥੇ ਵੀ ਹੈ, ਮੋਹਾਲੀ ਵੀ ਹੈ, ਬਠਿੰਡਾ ਵੀ ਹੈ। ਲੇਕਿਨ ਅਗਰ ਤੁਸੀਂ ਇੱਥੇ, ਮੈਂ ਬਠਿੰਡਾ ਬ੍ਰਾਂਚ ਤੋਂ ਹਾਂ, ਤਾਂ ਤੁਸੀਂ ਆਪਣਾ ਜਿਹੜਾ ਹਸਪੀਟਲ ਹੈ ਤਿੰਨ ਕੋਣੀ ਚੌਂਕ 'ਤੇ ਹੈ, ਹੋਟਲ ਸੈਪਲ ਆਪਣੇ ਆਪੋਜ਼ਿਟ ਪੈਂਦਾ, ਬਿਲਕੁਲ ਇੱਥੇ ਹੈਗਾ, ਤੁਸੀਂ ਆ ਕੇ ਇੱਥੇ ਦਿਖਾ ਕੇ ਜਾ ਸਕਦੇ ਹੋ।
ਸਾਡੇ ਨਾਲ ਡਾਕਟਰ ਜਿਨ੍ਹਾਂ ਨੇ ਸਾਨੂੰ ਸਾਰੇ ਇਸ ਹਸਪੀਟਲ ਬਾਰੇ ਜਾਣਕਾਰੀ ਦਿੱਤੀ। ਦੇਖਦੇ ਰਹੋ ਸਿਟੀ ਬਰਨਾਲਾ ਨਿਊਜ਼।